ਦੇ ਵਿੱਚ ਕੇ ਜੀਓ ਪੁੱਛਣਗੇ ਜੇ ਆਹ ਫਿਰਕੀ ਦਾ ਖੜ ਕੇ ਛਾਲ ਮਾਰਦੇ ਐਦਾਂ ਦੀ ਹਿੱਤਾਂ ਵੀ ਨਹੀਂ ਹੁੰਦੀ ਓਕੇ ਇਸੇ ਦੀ ਇੰਟੈਲੈਕਚੁਅਲ ਇੰਟਰਵਿਊ ਹੁੰਦੀ ਹੈ ਤੁਹਾਡੇ ਜਿਹੜਾ ਤੁਸੀਂ ਬਾਇਓ ਡਾਟਾ ਕੈਪ ਹੁੰਦਾ ਐਪਲੀਕੇਸ਼ਨ ਫਾਰਮ ਹੁੰਦਾ ਜੋ ਵੀ ਲੱਗ ਤੁਸੀਂ ਆਪਣਾ ਬਾਇਓ ਡਾਟਾ ਭਰਿਆ ਹੁੰਦਾ ਉਹਨਾਂ ਦੇ ਵਿੱਚ ਵੀ ਕੁਐਸਚਨ ਪੁੱਛਦੇ ਆਂ ਕਿ ਜਦੋਂ ਤੁਸੀਂ ਆਪਣੇ ਬਾਰੇ ਕੌਨਫੀਡੈਂਟ ਹੋ ਟੈਸਟ ਟਕਨੋਲੋਜੀ ਨਹੀਂ ਹੈ ਇੰਟਰਵਿਊ ਤੁਸੀਂ ਨੌਲੇਜ ਦਾ ਟੈਸਟ ਆਲਰੇਡੀ ਪਾਸ ਕਰ ਚੁੱਕੇ ਹੋ ਪ੍ਰੀਲਿਮਸ ਮੇਨ ਦੇ ਵਿੱਚ ਇੰਟਰਵਿਊ ਇੱਕ ਐਸੀ ਸਟੇਜ ਹੈ ਜਿੱਥੇ ਤੁਸੀਂ ਆਪਣਾ ਕੌਨਫੀਡੈਂਸ ਜਿਹੜਾ ਆਪਣਾ ਐਟੀਟਿਊਡ ਜੋ ਤੁਸੀਂ ਕੈਰੀ ਕਰਦੇ ਹੋ ਉਹ ਐਕਸਪ੍ਰੈਸ ਕਰਦੇ ਹੋ। ਸਾਈਮੇ ਤੁਹਾਨੂੰ ਸਾਰਿਆਂ ਨੂੰ ਕਿਹਾ ਕਿ ਆਪਣਾ ਐਟੀਟਿਊਡ ਮੇਨਟੇਨ ਕਰਕੇ ਰੱਖੋ ਜਿਹੜੀ ਡਰੈਸਿੰਗ ਤੁਸੀਂ ਕਰਦੇ ਹੋ ਆਪਣੇ ਆਪ ਦੇ ਵੀ ਜਦੋਂ ਕੌਨਫੀਡੈਂਸ ਹੋਏਗਾ ਤੁਸੀਂ ਚੋਣ ਕਰੋਗੇ। ਬੀਐਨਓ ਸਰ ਐਸਐਮਸੀ ਮੈਂਬਰਸ ਬਹੁਤ ਹੀ ਸਤਿਕਾਰਯੋਗ ਮੇਰੇ ਸਟਾਫ ਮੈਂਬਰਸ ਤੇ ਪਿਆਰੇ ਬੱਚਿਓ ਬੱਚਿਓ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਵਿੱਚ ਇੰਨੀ ਮਹਾਨ ਸ਼ਕਤੀ ਸਾਡੇ ਵਿੱਚ ਹੈ ਅੱਜ। ਕੋਈ ਦੀ ਸਭਾ ਦੇ ਵਿੱਚ ਆਈ ਨਹੀਂ। जिदा के नीरज सर ने तो बड़ी डिटेल दसिया के सारा प्रोग्राम अच्छ लिखा गया स्कूल ऑफ एमीजेंस क्या है ए बारे हो मैं यही कहना चाहूँगी कि एक बहुत ही वाइया उपरला है पंजाब सरकार का ਟੱਡੀ ਐਜੂਕੇਸ਼ਨ ਮਿਨਿਸਟਰ ਜਿਹੜਾ ਨਹੀਂ ਚੀਜ਼ ਸੋਚੀ ਕਿਉਂਕਿ ਸਰ ਇਹ ਸਾਡੇ ਬੱਚਿਆਂ ਲਈ ਇੱਕ ਆਈਡੀਆ ਲਿਕ ਰੋਲ ਮਾਡਲ ਬਣਨਗੇ मतलब ਕੋਈ ਪਤਾ ਨਹੀਂ ਬੱਚੇ ਨੂੰ ਕਿਸ ਉਮਰ 'ਚ ਕਿਹੜੀ ਚੀਜ਼ ਹੈ ਜੀ ਕਲਿੱਕ ਕਰ ਜਾਏ ਤੇ ਕੋਈ ਪਰਸਨੈਲਿਟੀ ਉਹਨੂੰ ਇੰਨੀ ਇੰਪ੍ਰੈਸ ਕਰ ਜਾਂਦੀ ਹੈ ਕਿ ਉਹਦਾ ਰੋਲ ਮਾਡਲ ਬਣ ਜਾਂਦਾ ਹੈ ਉਹਦਾ ਲਾਈਫ ਦਾ ਮਕਸਦ ਬਣ ਜਾਂਦਾ ਹੈ ਕਿ ਮੈਂ ਵੀ ਇੱਥੇ ਤੱਕ ਪਹੁੰਚਣਾ ਹੈ ਮੈਂ ਵੀ ਇਹ ਪੋਜੀਸ਼ਨ ਹਾਸਲ ਕਰਨੀ ਹੈ ਤੇ ਜਿਹਨੇ ਵਧੀਆ ਤਰੀਕੇ ਨਾਲ ਸਰਨੇਚ ਇੰਟਰੈਕਟ ਕੀਤਾ ਬੱਚਿਆਂ ਦੇ ਨਾਲ ਉਹਨਾਂ ਦੇ ਲੈਵਲ ਤੇ ਆ ਕੇ ਤੇ ਉਹਨਾਂ ਦੇ ਕਈ ਸਵਾਲਾਂ ਦੇ ਜਵਾਬ ਵੀ ਦਿੱਤੇ ਉਹਨਾਂ ਦੀ ਕੁਐਰੀਜ਼ ਤੇ ਬੱਚਿਆਂ ਨੂੰ ਇਹ ਵਾਕਈ ਇੰਪ੍ਰੈਸ ਕਰੇ ਮੈਡਮ ਕੀ ਅੱਜ ਇਹਨੂੰ ਵੀ 10 ਸਾਲਾਂ ਜਾਈ ਹੈ ਜਿਸ ਤਰ੍ਹਾਂ ਬਹੁਤ ਵੱਡੀਆਂ-ਵੱਡੀਆਂ ਪਰਸਨੈਟੀਜ਼ ਤੁਸੀਂ ਸਕੂਲ ਦੇ ਵਿੱਚ ਆਉਣ ਦਾ ਸਹਿਮਤ ਕਰੋਗੇ ਜੀ ਹਾਂ ਜੀ ਆਣਗੇ ਜੀ ਸਾਡੇ ਵੱਲੋਂ ਤਾਂ मोस्ट ਇਨਵਾਈਟਡ ਸਰ ਕਿਉਂਕਿ ਇਹ ਜੀ ਪਰਸਨੈਟੀਜ਼ ਜੇ ਇਹ ਮੰਚ ਤੇ ਬੱਚਿਆਂ ਦੇ ਨਾਲ ਰੂਬਰੂ ਹੋਣਗੀਆਂ ਇਹ ਬੱਚਿਆਂ ਨੂੰ ਬਹੁਤ ਅੱਗੇ ਵਧਣ ਲਈ ਇਨਸਪਾਇਰ ਕਰਨਗੀਆਂ ਵਰਸ਼ਪ ਸਕੂਲ ਦੇ ਦਿੱਤੇ ਉਸ ਬਾਰੇ ਜਾਣਕਾਰੀ ਦਿਓ ਔਰ ਉਸ ਤੋਂ ਪਹਿਲਾਂ ਤੁਹਾਡਾ ਰਾਜਵਦ ਬਹੁਤ-ਬਹੁਤ ਸਵਾਗਤ ਹੈ ਸਰ ਪਲੀਜ਼ ਕਿਸ ਬਾਰੇ ਔਰ ਇਹ অনਰੇਵਲ ਗਾਈਡੈਂਸ ਆਫ ਸੀਐਮ ਪੰਜਾਬ ਦੇ ਅੰਡਰ এডੂਕੇਸ਼ਨ ਮਿਨਿਸਟਰ ਸਾਹਿਬ ਦੇ ਅੰਡਰ ਇੱਕ ਨਵਾਂ ਉਪਰਾਲਾ ਕੱਟਿਆ ਜਿਦੇ ਵਿੱਚ ਕੀ ਮੈਂਟਰਸ਼ਿਪ ਪ੍ਰੋਗਰਾਮ ਇੱਕ ਸਟੈਬਲਿਸ਼ ਕੀਤਾ ਹੈ ਤਾਂਕਿ ਵੇਰੀਅਸ ਆਫੀਸਰਸ ਇਨ देयर ओन ਕਪੈਸਿਟੀਆਂ ਆਈਐਸ ਆਫੀਸਰਸ ਹੋ ਕੇ ਆਈਪੀਐਸ ਆਫੀਸਰਸ ਦੀ ਇੱਕ ਲਿਸ ਸਰਕੂਲੇਟ ਹੋਈ ਹੈ ਜਿਨ੍ਹਾਂ ਨੇ ਵੀ ਵੋਲੰਟਰੀ ਆਪਣਾ ਇੱਕ ਐਫਰਟ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਲੈਵਲ ਦੇ ਵਿੱਚ ਉਹਦਾ ਇੱਕ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾ ਸਕੇ ਇੱਕ ਰਾਈਡ ਡਾਇਰੈਕਸ਼ਨ ਪ੍ਰੋਵਾਈਡ ਕੀਤੀ ਜਾ ਸਕੇ ਨਾਟ ਓਨ ਦੀ ਐਡਮਿਨਿਸਟ੍ਰੇਟਿਵ ਗਰਾਉਂਡ ਬਟ ਇੱਕ ਟੀਚਰਸ ਦੇ ਨਾਲ ਇੰਟਰੈਕਟ ਕਰਕੇ ਪ੍ਰਿੰਸੀਪਲ मैम ਨਾਲ ਇੰਟਰੈਕਟ ਕਰਕੇ ਕੀ ਸੁਜੈਸ਼ਨਸ ਆਪਾਂ ਲੈ ਕੇ ਆ ਸਕਦੇ ਹਾਂ ਕਿ ਕਿਵੇਂ ਅਸੀਂ ਸਟੈਡ ਫਾਸਟ ਕਿਵੇਂ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਜਿਹੜੇ ਵੀ ਇਨਫਰਾਸਟ੍ਰਕਚਰਲ ਨੀਡਸ ਹਨ ਜੋ ਵੀ ਰਿਕੁਆਇਰਮੈਂਟਸ ਆਫ ਦੀ ਸਕੂਲਿੰਗ ਹੈਗੀ ਹੈ ਸਕੂਲਿੰਗ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ ਐ ਅਸੀਂ ਦੇਖ ਰਿਹਾ ਬਟ ਇਸ ਚੀਜ਼ ਨੂੰ ਹੋਰ ਇੱਕ ਨੈਕਸਟ ਲੈਵਲ ਤੇ ਲੈ ਕੇ ਜਾਣ ਦੇ ਲਈ ਗਵਰਨਮੈਂਟ ਵੱਲੋਂ ਇਹ ਪੁਸ਼ ਹੈਗਾ ਕਿ ਆਫੀਸਰ ਲੈਵਲ ਤੇ ਜਾ ਕੇ ਉਹ ਗਰਾਊਂਡ ਲੈਵਲ ਤੇ ਜਾ ਕੇ ਸਕੂਲ ਨੂੰ ਅਡਾਪਟ ਕਰਨ ਤੇ ਬੱਚਿਆਂ ਦੇ ਵਿੱਚ ਜੋ ਕੋਈ ਡਾਊਟਸ ਹੈ ਜੋ ਵੀ ਉਹਨਾਂ ਦੇ ਇੱਕ ਮੈਂਟਰਸ਼ਿਪ ਪ੍ਰੋਵਾਈਡ ਹੋ ਸਕੇ ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਕਿ ਉਹਨਾਂ ਨੂੰ ਇਨਸਪੀਰੇਸ਼ਨ ਮਿਲੇ ਕਿ ਉਹ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਵਰਕ ਕਰਨ ਤੇ ਆਪਣੇ ਬ੍ਰੇਨ ਡレイン ਜਿਹੜਾ ਹੋ ਰਿਹਾ ਉਸ ਚੀਜ਼ ਨੂੰ ਵੀ ਕੰਟਰੋਲ ਕਰਨ ਦੇ ਲਈ ਤਾਂ ਵੇਰੀਅਸ ਐਸਪੈਕਟਸ ਨੂੰ ਕਵਰ ਕਰਦੇ ਹੋਏ ਮਲਟੀਫੈਸਿਟੇਡ ਅਪਰੋਚ ਨੂੰ ਲੈਂਦੇ ਹੋਏ ਗਵਰਨਮੈਂਟ ਨੇ ਇਹ ਸਟੈਪ ਲிட்டਾ ਹੈ ਤਾਂ ਕਿ ਕੋਨ ਨੂੰ ਮਲਟੀ ਡਾਈਮੈਨਸ਼ਨਲ ਆਊਟਲੁੱਕ ਮਿਲ ਸਕੇ ਸਕੂਲ ਦੇ ਵੱਲੋਂ ਉਹਨਾਂ ਨੂੰ ਰੀਅਲ ਗਰਾਉਂਡ ਫੀਡਬੈਕ ਮਿਲ ਸਕੇ ਕਿ ਸਕੂਲ ਦੇ ਵਿੱਚ ਕੀ ਕੀ ਹੋਰ ਇੰਪਰੂਵ ਕਰਨ ਦੀ ਲੋੜ ਹੈ through the directly through the administration and the personal efforts of the officers thanks to you ਹਰ ਇੱਕ ਆਫੀਸਰ ਨੂੰ ਇੰਡੀਵਿਜੂਅਲ ਇੱਕ ਸਕੂਲ ਐਲੋਕੇਟ ਕੀਤਾ ਹੈਗਾ ਜਿਹਦੇ ਚ ਉਹ ਪਰਸਨਲ ਅਟੈਂਸ਼ਨ ਦੇਗਾ ਵਿਚ ਆਈ ਥਿੰਕ ਇਜ਼ ਅ ਵੈਰੀ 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 ਗੁੱਡ ਸਟੈਪ ਜਿਹਦੇ ਨਾਲ ਕਿ ਬੰਦਾ ਓਨਰਸ਼ਿਪ ਲੇਗਾ ਇੱਕ ਸੈਂਸ ਆਫ ਓਨਰਸ਼ਿਪ ਇੱਕ ਸੈਂਸ ਆਫ ਬਿਲੋਂਗਿੰਗਨੈਸ ਦਾ ਕਨਸੈਪਟ ਹੁੰਦਾ ਉਹ ਚੀਜ਼ ਲੈ ਕੇ ਆ ਰਹੀ ਹੈ ਗਵਰਨਮੈਂਟ ਤਾਂ ਕਿ ਹਰ ਇੱਕ ਗਵਰਨਮੈਂਟ ਆਫੀਸ਼ੀਅਲ ਕਿੰਨੀ ਵੀ ਪੋਜੀਸ਼ਨ ਤੇ ਐਮ ਏਟ ਵੀ ਇਸ ਲੈਵਲ ਆਫਿਸਰਸ ਜਿਨ੍ਹਾਂ ਦੇ ਵਿੱਚ ਕੀ ਡੀਸੀ ਲੈਵਲ ਹੋ ਗਿਆ ਐਸਐਸਪੀ ਲੈਵਲ ਦੇ ਆਫਿਸਰਸ ਵੀ ਹੈ ਇਸ ਲਿਸਟ ਦੇ ਵਿੱਚ ਤਾਂ ਜਦੋਂ ਉਹ ਓਨਰਸ਼ਿਪ ਪਲਾਨਗੇ ਉਹਨਾਂ ਨੂੰ ਬਿਲੋਂਗਿੰਗਨੈਸ ਆਏਗੀ ਵਿਦ 올 देयर ਵੇਅਰ ਵਿਦ 올 ਜਿਹੜੀ ਵੀ ਉਹਨਾਂ ਦੇ ਮਾਈਟ ਉਹਨਾਂ ਦਾ ਥਰੂ देयर ਅਫੀਸ਼ੀਅਲ ਕੈਪੈਸਿਟੀਆਂ ਹੈ ਉਹਨਾਂ ਨੂੰ ਯੂਜ਼ ਕਰਕੇ ਆਪਣੀ ਗਵਰਨਮੈਂਟ ਸਕੂਲਸ ਨੂੰ ਨੈਕਸਟ ਲੈਵਲ ਤੇ ਜਾਣ ਲਈ ਇਟ ਵਿਲ ਬੀ ਅ ਗ੍ਰੇਟ ਹੈਲਪ ਤੁਸੀਂ ਕੀ ਫੋਕਸ ਕਰਦੇ ਹੋ ਬੱਚਿਆਂ ਨੂੰ ਬ੍ਰੋਮੀ ਵੈਰੀ ਬਿਗਨਿੰਗਸ ਆਪਣਾ ਗੋਲ ਜਿਹੜਾ ਹੈਗਾ ਉਹਦੇ ਵਾਸਤੇ ਧਿਆਨ ਰੱਖਣਾ ਚਾਹੀਦਾ ਜੀ ਨੇ ਬਿਲਕੁਲ ਜੀ ਇੱਕ ਬੇਸ ਪ੍ਰੋਵਾਈਡ ਕਰਦਾ ਜੀ ਜਦੋਂ ਆਪਾਂ ਛੋਟੀ ਕਲਾਸਿਸ ਦੇ ਵਿੱਚ ਹੁੰਦੇ ਆ ਇੱਕ ਬੇਸ ਪ੍ਰੋਵਾਈਡ ਕਰਦਾ ਆਪਾਂ ਜਿਸ ਜੋ ਚੀਜ਼ ਦੇਖਦੇ ਆ ਜਦੋਂ ਬੰਦਾ ਛੋਟਾ ਹੁੰਦਾ ਜਦੋਂ ਬੱਚਾ ਛੋਟਾ ਹੁੰਦਾ ਤਾਂ ਉਸ ਉਹ ਵਿਜ਼ੂਅਲ ਇਟਸ ਨਾਲ ਸਿੱਖਦਾ ਚੀਜ਼ਾਂ ਨੂੰ ਦੇਖ ਕੇ ਜਿਆਦਾ ਡੀਸਾਈਫਰ ਕਰਦਾ ਚੀਜ਼ਾਂ ਤਾਂ ਜੋ ਉਹਨਾਂ ਦੇ ਅੱਗੇ ਆਪਾਂ ਲੈ ਕੇ ਆਵਾਂਗੇ ਜੋ ਆਪਾਂ ਉਹਨਾਂ ਦੇ ਅੱਗੇ ਰੋਲ ਮਾਡਲਸ ਜੋ ਆਪਾਂ ਸਿਚੁਏਸ਼ਨਸ ਉਹਨਾਂ ਦੇ ਅੱਗੇ ਲੈ ਕੇ ਆਵਾਂਗੇ ਉਸ ਚੀਜ਼ ਨੂੰ ਉਹ ਗ੍ਰੈਸਪ ਕਰਕੇ ਬੈਟਰ ਲਰਨ ਕਰਦੇ ਹਨ ਤਾਂ ਗਵਰਨਮੈਂਟ ਦਾ ਵੀ ਕੇ ਇਨੀਸ਼ੀਏਟਿਵ ਹੈ ਕਿ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਪ੍ਰਿੰਸੀਪਲ ਮੈਮ ਆਫਿਸਰਸ ਨਾਲ ਇੰਟਰੈਕਟ ਕਰਾਣਗੇ ਜਦੋਂ ਉਹ ਬੱਚਿਆਂ ਨੂੰ ਦੇਖਾਏਗਾ ਕਿ ਇਹ ਸਾਡੇ ਰੇਂਜ ਤੋਂ ਬਾਹਰ ਨਹੀਂ ਅਸੀਂ ਵੀ ਜਾ ਸਕਦੇ ਹਾਂ ਅਸੀਂ ਵੀ ਕੁਝ ਬਣ ਸਕਦੇ ਹਾਂ ਫੌਜ ਦੇ ਵਿੱਚ ਵੱਡੇ ਆਫਿਸਰਸ ਬਣ ਸਕਦੇ ਹਾਂ ਗਵਰਨਮੈਂਟ 'ਚ ਬਣ ਸਕਦੇ ਹਾਂ ਆਪਣਾ ਸਾਥ ਦੇ ਸਕਦੇ ਹਾਂ ਤਾਂ ਉਹ ਹੈਲਪ ਕਰਦਾ ਹੈ every uh, box of life ਦੇ ਵਿੱਚ ਉਹਨਾਂ ਨੂੰ ਜਾਣਦੇ ਵਿੱਚ ਇਸ ਤਰ੍ਹਾਂ ਦਾ ਐਕਸਪੀਰੀਅੰਸ ਇੰਟਰੈਕਸ਼ਨ ਵੀ ਚਿਲਡਰਨ ਸਕੂਲ ਮੀ ਬੀਇੰਗ ਫਰਮ ਪੰਜਾਬ ਇਟਸੈਲਫ ਮੇਰਾ ਆਪਣਾ ਇੱਕ ਆਈਕੂ ਇਨਸੇ ਇੱਕ ਨਿਜੀ ਮੇਰਾ ਬਹੁਤ ਇੰਟਰਸਟ ਹੈ ਕਿ ਮੈਂ ਆਪਣੇ ਪੰਜਾਬ ਦੇ ਆਪਣੇ ਧਰਤੀ ਲਈ ਕੁਝ ਕਰਾਂ ਮਿੱਟੀ ਦਾ ਕਰਜੀ ਨੂੰ ਕਹਿੰਦੇ ਆ ਤਾਂ ਇੱਕ ਆਟੋਮੈਟਿਕਲੀ ਇੱਕ ਮੇਰਾ ਸਿਗਾ ਇਹਦੇ ਵੱਲ ਫੋਕਸ ਸੀ ਇੱਕ ਅਟੈਂਸ਼ਨ ਸੀ ਕਿ ਮੈਂ ਸਕੂਲ ਨੂੰ ਕਿਵੇਂ ਇੰਪਰੂਵ ਕਰ ਸਕਾਂ ਆਪਣੇ ਏਰੀਆ ਦੇ ਆਪਣੇ ਪੰਜਾਬ ਦੇ ਲਈ ਕਿ ਫੋਰ ਸਟੈਪ ਕਰ ਸਕੀਏ ਤਾਂ ਕਿ ਆਪਾਂ ਇਸ ਨੂੰ ਇੰਪਰੂਵ ਕਰੀਏ ਤਾਂ ਉਸੀ ਸਟੈਪ ਦੇ ਵਿੱਚ ਮੇਰਾ ਵੀ ਇੰਟਰਸਟ ਸੀਗਾ ਕਿ ਮੈਂ ਆ ਕੇ ਬੱਚਿਆਂ ਨਾਲ ਇੰਟਰੈਕਟ ਕਰ ਸਕਾਂ ਕਿ ਇਹਨਾਂ ਨੂੰ ਐਟਲੀਸਟ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਇਹਨਾਂ ਨੂੰ ਪਤਾ ਹੋਵੇ ਕਿ ਆਪਾਂ ਕਿਸ ਚੀਜ਼ ਵੱਲ ਨੂੰ ਫੋਕਸ ਕਰਨਾ ਹੈ ਤੇ ਕਿਹੜੀ ਚੀਜ਼ ਨੂੰ ਅਵੋਇਡ ਕਰਨਾ ਹੈ ਸਰ ਜਿਸ ਤਰ੍ਹਾਂ ਤੁਸੀਂ ਅੱਜ ਇੱਥੇ ਸਕੂਲ ਜਾਈ ਹੋ ਇਸ ਤੋਂ ਪਹਿਲਾਂ ਕਿਸੇ ਹੋਰ ਸਕੂਲ ਦੇ ਵਿੱਚ ਵੀ ਡੈਕਟਰ ਜਿੰਦਾ ਹੈ ਦੇਖੋ ਹੋਰ ਸਕੂਲ ਦੇ ਵਿੱਚ ਵੈਸੇ ਤਾਂ ਗਏ ਹ ਬਟ ਇਹ ਜਿਹੜੀ ਅਪਰੋਚ ਹੈ ਫਰਸਟ ਟਾਈਮ ਮੈਂਟਰਸ਼ਿਪ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਹੈ ਉਹਦੇ ਤਹਿਤ ਇਹੀ ਸਕੂਲ ਜਿਹੜਾ ਮੈਨੂੰ ਅਲੋਕੇਟ ਹੋਇਆ ਗਾਉਂ ਸਰ ਜੀ ਜਿਹੜਾ ਬੱਚਿਆਂ ਦਾ ਅਜਾ ਸਵੀਅਤੋ ਲੈ ਕੇ ਹੁਣ ਦਾ ਡਿਸਪਲਨ ਹੈਗਾ ਜੀ ਨਾ ਲਾਈਵ ਤੋਂ ਸਾਰੇ ਬੈਠੇ ਰਹੇ ਮਤਲਬ एवरीवन ਧੁੱਪ ਹੈਗੀ ਇੱਥੇ ਤੇ ਬੱਚੇ ਬੈਠੇ ਪ੍ਰੋਪਰਲੀ ਕੋਈ ਹਿਲਜੁਲ ਨਹੀਂ ਕੋਈ ਗੱਲਾਂ ਬਾਤਾਂ ਨਹੀਂ ਸਾਰਿਆਂ ਨੇ ਬੜੇ ਧਿਆਨ ਨਾਲ ਸੁਣਿਆ ਤੇ ਇਹ ਸ਼ੋਅ ਕਰਦਾ ਹੈ ਕਿ ਆਪਣੇ ਪੰਜਾਬ ਦੇ ਬੱਚਿਆਂ ਚ ਕਿੰਨੀ ਡੈਡੀਕੇਸ਼ਨ ਹੈ ਕਿੰਨੇ ਰਿਜ਼ੋਲਵ ਹੈ ਕਿੰਨਾਂ ਰੈਜ਼ੀਲੀਅੰਸ ਹੈ ਬਟ ਇਹਨਾਂ ਨੂੰ ਤਰਾਸ਼ਣਾ ਸਾਡੀ ਜ਼ਿੰਮੇਵਾਰੀ ਹੈ ਜੀ